ਜੇਲ੍ਹੀਂ ਡੱਕੇ ਮਜ਼ਦੂਰਾਂ ਨੂੰ ਰਿਹਾ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਨੂੰ ਪੁਲਸੀਆ ਰਾਜ ਬਣਾਉਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਨੂੰ ਪੁਲਸੀਆ ਰਾਜ ਬਣਾਉਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਜੇਲ੍ਹੀਂ ਡੱਕੇ ਮਜ਼ਦੂਰਾਂ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜੇਲ੍ਹੀਂ ਡੱਕੇ ਮਜ਼ਦੂਰਾਂ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ।
ਪੰਜਾਬ ਨੂੰ ਪੁਲਿਸ ਸਟੇਟ ਬਣਾਉਣਾ ਬੰਦ ਕਰੋ। ਪੰਜਾਬ ਨੂੰ ਪੁਲਿਸ ਸਟੇਟ ਬਣਾਉਣਾ ਬੰਦ ਕਰੋ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਵਿਦਿਆਰਥੀਆਂ, ਨੌਜਵਾਨਾਂ ਦਾ ਏਕਾ ਜਿੰਦਾਬਾਦ।
ਸਾਡੀਆਂ ਮੰਗਾਂ ਇਹ ਆ ਕਿ ਜਿਹੜੇ ਸਾਡੇ ਸਾਥੀ ਜੇਲ੍ਹੀਂ ਡੱਕੇ ਆ, ਔਰ ਉਹਨਾਂ ਨੂੰ ਰਿਹਾ ਕੀਤਾ ਜਾਵੇ, ਲੈਂਡ ਪੂਲਿੰਗ ਜਿਹੜੀ ਆ ਉਹ ਕੈਂਸਲ ਕੀਤੀ ਜਾਵੇ। ਠੀਕ।
ਜਿਹੜੀ ਗੱਲ ਪਹਿਲਾਂ ਤਾਂ ਜਿਹੜੀਆਂ ਜ਼ਮੀਨਾਂ ਬੇਆਬਾਦ ਪਈਆਂ, ਰਾਜਿਆਂ ਦੇ ਨਾਂ ਪਈਆਂ, ਉਹ ਤਾਂ ਉਹਦੇ ਤੇ ਆਪਦਾ ਚਿਰਾਗ ਜਗਾਉਣ ਚੱਲੇ ਸੀ। ਇਹ ਤਾਂ ਪਿੰਡਾਂ ਦੇ ਵਿੱਚ ਵੈਸੇ ਹੀ ਉਹ ਤਾਂ ਉਹੀ ਜਿਹੜੇ ਪਿੰਡਾਂ ਦੇ ਚੌਧਰੀ ਹੁੰਦੇ, ਉਹ ਉਭਾਰ ਦਿੰਦੇ ਆ। ਹੁਣ ਮੰਨ ਲਓ ਕਿ ਅਗਰ 2, 1.5 ਕਿੱਲਾ, 2 ਕਿੱਲੇ ਜੇ ਸੰਘਰਸ਼ ਲੜਨਗੇ, ਉਹਨਾਂ ਤੇ ਕੋਈ 10-12 ਕਿੱਲੇ ਜ਼ਮੀਨ ਹੁਣ ਆਉਣੀ ਆ ਨਾ। ਲੈਂਡ ਪੂਲਿੰਗ ਪਾਲਿਸੀ ਬਾਰੇ ਕਹਿ ਰਹੇ ਆ। ਇਹਨਾਂ ਨੇ ਯੂਟਿਊਬਰਾਂ ਨੂੰ ਨਿਰੇ ਪੈਸੇ ਦੇ ਕੇ ਲਾਇਆ ਵੀ ਇਹ ਪਾਲਿਸੀ ਬਹੁਤ ਵਧੀਆ। ਇਸੇ ਤਰ੍ਹਾਂ ਚੈਨਲ ਆ ਕੁਛ, ਆਪਾਂ ਸਾਰਿਆਂ ਨੂੰ ਕਹਿੰਦੇ, ਕੁਛ ਚੈਨਲ ਵੀ ਇਹਨਾਂ ਦੇ ਆਪਦੇ ਬਣਾਏ ਹੋਏ, ਉਹ ਕਹਿੰਦੇ ਵੀ ਹਰੇਕ ਥਾਂ ਮਜ਼ਦੂਰਾਂ ਦੇ ਕੰਟਰਾਡਿਕਸ਼ਨ ਜਥੇਬੰਦੀਆਂ ਬਣਾਉਂਦੀਆਂ, ਜਥੇਬੰਦੀਆਂ ਤਾਂ ਠੀਕ ਕਰਦੀਆਂ। ਅਸੀਂ ਜ਼ਮੀਨਾਂ ਦੀ ਗੱਲ ਕਰਦੇ ਆ, ਕੋਈ ਵੀ ਕਾਰੋਬਾਰ ਹੋਵੇ, ਕੋਈ ਹੋਰ ਹੋਵੇ, ਕਿਰਤ ਦੀ ਲੁੱਟ ਤੋਂ ਬਿਨਾਂ ਤਾਂ ਕੁਝ ਨਹੀਂ ਜੁੜ ਸਕਦਾ ਇੱਥੇ। ਭਾਵੇਂ ਤੁਸੀਂ ਕੋਈ ਹੋਰ ਕੰਮ ਕਰਦੇ ਆ, ਭਾਵੇਂ ਜ਼ਮੀਨਾਂ ਜੋੜਦੇ ਆ, ਕਿਰਤ ਦੀ ਲੁੱਟ ਤੋਂ ਬਿਨਾਂ ਕਿਸੇ ਦੀ ਜ਼ਮੀਨ ਵਧ ਨਹੀਂ ਸਕਦੀ। ਅੱਜ ਪੰਜਾਬ ਦੇ ਵਿੱਚ ਦੇਖ ਲਓ ਤੁਸੀਂ ਕਿੰਨੇ ਕਿਸਾਨਾਂ ਨੇ ਜ਼ਮੀਨ ਵਧਾਈ ਹੋਊ, ਉਸ ਪ੍ਰਬੰਧ ਨੇ ਵਧਾਈ ਆ ਜਿਹੜੇ ਲਗਾਤਾਰ ਇੱਥੇ ਸੱਤਾ 'ਚ ਕੁਰਸੀਆਂ ਤੇ ਬੈਠਦੇ ਆ। ਜਿਹੜੇ ਲੋਕ ਵੋਟਾਂ ਨੂੰ ਪਾਉਂਦੇ, ਉਹਨਾਂ ਦੀ ਤਾਂ ਹਰ ਸਾਲ ਜ਼ਮੀਨ ਘਟਦੀ ਆ। ਜਿਹੜੇ ਸੱਤਾ 'ਚ ਬਹਿੰਦੇ ਆ, ਉਹ ਹੀ ਹਥਿਆਉਂਦੇ, ਜਿਵੇਂ ਹੁਣ ਲੁਧਿਆਣੇ ਵਾਲੀ ਜ਼ਮੀਨ ਜਾਂ ਮੋਗੇ ਵਾਲੀ ਹਥਿਆਉਣ ਲੱਗੇ, ਹੋਰ ਥਾਵਾਂ ਤੇ ਹਥਿਆਉਣੀ ਆ, ਉਹਨਾਂ ਨੇ ਵੇਚਣੀ, ਕਾਰਪੋਰੇਟ ਘਰਾਣੇ ਨੂੰ ਵੇਚਣੀ ਆ। ਉੱਦਾਂ ਜ਼ਮੀਨਾਂ ਵੱਧਦੀਆਂ। ਹੋਰ ਮਜ਼ਦੂਰਾਂ ਨੂੰ ਤਾਂ ਜਿਹੜੇ ਜ਼ਮੀਨਾਂ ਵਿਚਾਰਿਆਂ ਕੋਲ ਪਹਿਲਾਂ ਵੀ ਹੈ ਨਹੀਂ, ਉਹ ਤਾਂ ਆਪਦੀ ਮੰਗ ਨੂੰ ਲੈ ਕੇ ਚੱਲੇ। ਜੇ ਮੰਗ ਪੂਰੀ ਹੁੰਦੀ ਆ ਤਾਂ ਉਹਨਾਂ ਦੀ ਜੂਨ ਜਿਹੜੀ ਸੁਖਾਲੀ ਹੋ ਸਕਦੀ ਹੈ।
ਸਾਥੀਓ, ਇਸ ਟਾਈਮ ਅਸੀਂ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਵਿੱਚ ਪਹੁੰਚੇ ਹਾਂ। ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਵੱਲੋਂ ਪਿਛਲੇ ਦਿਨੀਂ ਜਿਹੜੀ ਰਾਜੇ ਦੀ ਜ਼ਮੀਨ ਆ, ਉਸ ਤੇ ਕਾਬਜ਼ ਹੋਣ ਦੀ ਗੱਲ ਕੀਤੀ ਗਈ ਸੀ। ਉਸ ਨੂੰ ਲੈ ਕੇ ਜਿਹੜੇ ਮਜ਼ਦੂਰ ਸੀ, ਮਜ਼ਦੂਰਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਹਲੇ ਵੀ ਜਿਹੜੇ ਮਜ਼ਦੂਰ ਆ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਉਸ ਨੂੰ ਲੈ ਕੇ ਜਿਹੜਾ ਇਕੱਠ ਕੀਤਾ ਗਿਆ ਗਾ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ। ਕਰਦੇ ਹਾਂ ਗੱਲਬਾਤ ਅੱਗੇ ਕਿਸਾਨ ਆਗੂ ਦੇ ਨਾਲ। ਸਾਡੇ ਨਾਲ ਬਾਈ ਚਮਕੌਰ ਸਿੰਘ, ਕਿਰਤੀ ਕਿਸਾਨ ਯੂਨੀਅਨ ਦੇ ਆਗੂ। ਜਿਹੜਾ ਇਕੱਠ ਰੱਖਿਆ, ਕਿਉਂ ਰੱਖਿਆ ਗਿਆ ਇਹਦਾ?
ਦੇਖੋ, ਇਹ ਇਕੱਠ ਬਹੁਤ ਸਾਰੇ ਮਾਮਲਿਆਂ ਨੂੰ ਲੈ ਕੇ ਆ। ਇੱਕ ਤਾਂ ਵੀ ਜਿਹੜਾ ਸੰਗਰੂਰ ਦੇ ਵਿੱਚ ZPS ਲਗਾਤਾਰ ਲੰਮੇ ਟਾਈਮ ਤੋਂ ਸੰਘਰਸ਼ ਲੜ ਰਹੀ ਸੀ, ਵੀ ਜਿਹੜਾ ਕਾਨੂੰਨ ਬਣਿਆ ਵਾ ਵੀ ਲੈਂਡ ਸੀਲਿੰਗ ਐਕਟ ਆ ਵੀ 17.5 ਤੋਂ ਉੱਪਰ ਕੋਈ ਜ਼ਮੀਨ ਕੋਈ ਰੱਖ ਨਹੀਂ ਸਕਦਾ।
ਉਸ ਕਰਕੇ ਵੀ ਉਹ ਜਿਹੜਾ ਰਾਏ ਦੀ, ਜੀਂਦ ਦੇ ਰਾਏ ਦੀ ਜ਼ਮੀਨ ਸੀ, ਉੱਥੇ ਪਹਿਲਾਂ ਉਹਨਾਂ ਨੇ 20 ਮਈ ਨੂੰ, 20 ਅਪ੍ਰੈਲ ਨੂੰ ਚਿਰਾਗ ਵੀ ਜਗਾਇਆ। ਉਸ ਤੋਂ ਬਾਅਦ ਉਹ ਉੱਥੇ ਚੱਲੇ ਵੀ ਸਾਡੀ ਜਿਹੜੀ ਜ਼ਮੀਨ ਆ ਸਾਨੂੰ ਵੰਡ ਕੇ ਵੰਡੀ ਦੇਣੀ ਚਾਹੀਦੀ ਵੀ ਇਹ ਕਿਸੇ ਦੇ ਨਾਮੀ ਨਹੀਂ ਹੈ, ਬੇਨਾਮੀ ਪਈ ਆ ਇਹ 927 ਏਕੜ ਆ। ਜਦੋਂ ਉਹ ਜਾਣ ਲੱਗੇ ਤਾਂ ਹੁਣ ਸਰਕਾਰ ਨੇ, ਭਗਵੰਤ ਮਾਨ ਨੇ, ਪੁਲਿਸ ਨੇ ਸੜਕਾਂ ਰੋਕ ਕੇ, ਵੱਡੇ ਵੱਡੇ ਟਿੱਪਰ ਲਾ ਕੇ ਰੋਕਿਆ ਤੇ 800 ਤੋਂ ਉੱਪਰ ਜਿਹੜੇ ਮਜ਼ਦੂਰਾਂ ਨੂੰ ਜਾਂ ਕਿਸਾਨਾਂ ਨੂੰ ਔਰਤਾਂ ਸਮੇਤ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ। ਅੱਜ ਵੀ ਜਿਹੜਾ 10-11 ਜਿਹੜੀ ਇਹ ਬੰਦੇ ਤੇ ਜਿਹੜੀਆਂ ਦੋ ਬੀਬੀਆਂ ਅੱਜ ਵੀ ਜੇਲ੍ਹ ਦੇ ਵਿੱਚ ਬੰਦ ਆ। ਉਹ ਸੰਘਰਸ਼ ਲੜ ਰਹੇ ਸਿਰਫ ਵੀ ਜਿਹੜੀ ਵਾਧੂ ਜ਼ਮੀਨ ਆ 17.5 ਏਕੜ ਤੋਂ ਜਿਹੜਾ ਕਾਨੂੰਨ ਕਹਿੰਦਾ ਉਹ ਤੋਂ ਜਿਹੜੀ ਉਹ ਵੰਡੀ ਜਾਵੇ, ਜਿਹੜੀ ਬੇਆਬਾਦ ਪਈ ਉਹ ਸਾਨੂੰ ਦਿੱਤੀ ਜਾਵੇ। ਇਹ ਸੰਘਰਸ਼ ਨੂੰ ਲੈ ਕੇ ਉਦੋਂ ਨਾ ਪੰਜਾਬ ਦੇ ਵਿੱਚ ਬਹੁਤ ਸਾਰਾ ਭਗਵੰਤ ਮਾਨ ਜਦੋਂ ਕੇਜਰੀਵਾਲ ਆਮ ਆਦਮੀ ਸਰਕਾਰ ਉੱਥੇ ਦਿੱਲੀ ਦੇ ਵਿੱਚ ਚੋਣਾਂ ਹਾਰੀ ਆ, ਪੰਜਾਬ ਦੇ ਵਿੱਚ ਬਹੁਤ ਸਾਰੇ ਮੋਰਚੇ ਪੱਟੇ ਗਏ ਜਿਹੜੇ ਸ਼ੰਭੂ ਤੇ ਖਨੌਰੀ ਲੱਗੇ ਸੀ। ਉਦੋਂ ਬਿਨਾਂ ਹਿਰਾਸਤੀ ਕਤਲ ਹੋ ਰਹੇ ਆ, ਕਰਨਲ ਬਾਠ ਵਾਲੀ ਘਟਨਾ, ਨਰਿੰਦਰਦੀਪ ਵਾਲੀ, ਹੋਰ ਪੰਜਾਬ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਮੋਰਚੇ ਵੀ ਪਟਾਏ ਜਾ ਰਹੇ ਆ, ਜਿਵੇਂ ਜਿਉਂਦ ਵਾਲਾ ਮੋਰਚਾ ਲੱਗਿਆ, ਉਹਦੇ ਤੇ ਵੀ ਦਮਨ ਕਰਨ ਦੀ ਕੋਸ਼ਿਸ਼ ਕੀਤੀ, ਚੌਂਕੇ ਪਿੰਡ ਵਾਲਾ, ਅਖਾੜੇ ਪਿੰਡ ਜਿਹੜਾ ਗੈਸ ਫੈਕਟਰੀ ਨੂੰ ਲੈ ਕੇ ਲੱਗਾ ਸੀ, ਬਹੁਤ ਸਾਰੇ ਮੋਰਚਿਆਂ ਨੂੰ ਦਿੱਲੀ ਚੋਣਾਂ ਤੋਂ ਬਾਅਦ ਇਹ ਬੁਖਲਾਇਆ ਨੇ ਜਿਹੜਾ ਉਹ ਮੋਰਚਿਆਂ ਨੂੰ ਉਠਾਇਆ। ਉਹਦੇ ਵਾਸਤੇ ਵੀ ਅੱਜ ਇੱਥੇ ਵੱਡਾ ਇਕੱਠ ਕੀਤਾ ਜਿਹੜਾ ਸੰਗਰੂਰ ਦੇ ਮੰਡੀ ਦੇ ਵਿੱਚ ਵੀ ਜਿਹੜਾ ਇਹ ਪੁਲਿਸ ਰਾਜ ਬਣਾਉਣ ਜਾ ਰਹੀ ਸਰਕਾਰ, ਲਗਭਗ ਬਣਾਉਣ ਕੀ ਬਣਾਈ ਬੈਠੀ ਆ, ਵੀ ਉਹਨੂੰ ਇੱਕ ਵਾਰ ਖਤਮ ਕੀਤਾ ਜਾਵੇ ਤੇ ਲੋਕਾਂ ਦੇ ਜਮਹੂਰੀ ਹੱਕ ਆ ਵੀ ਜਿਹਦੇ ਤੇ ਉਹ ਆਪਦੀ ਮੰਗ ਮਸਲੇ ਜੋ ਵੀ ਹੈ ਉਹਨਾਂ ਦਾ, ਉਹਨਾਂ ਨੂੰ ਆਪਦੇ ਜੋ ਸਰਕਾਰ ਵਾਅਦੇ ਕਰਦੀ ਉਹ ਪੂਰੇ ਕਰਾਉਣ ਵਾਸਤੇ ਆਪਦੇ ਧਰਨੇ ਮੁਜ਼ਾਹਰੇ ਹੋਰ ਜਿਹੜੀਆਂ ਮੰਗਾਂ ਮਸਲਿਆਂ ਤੇ ਲੜਨ ਦੀ ਜਿਹੜੀ ਆਗਿਆ ਹੋਵੇ। ਆਪਾਂ ਕਹਿੰਦੇ ਕਾਨੂੰਨ ਨੂੰ ਮੰਨਣਾ ਚਾਹੀਦਾ ਵੀ 17.5 ਏਕੜ ਦਾ ਉਹ ਕਾਨੂੰਨ ਬਣਿਆ ਵਾ ਜਿਹੜਾ 72 ਦੇ ਵਿੱਚ ਬਣਿਆ, 1972 ਦੇ ਵਿੱਚ ਜੋ ਪਾਸ ਹੋਇਆ, ਉਹ ਸੰਵਿਧਾਨ ਮੁਤਾਬਕ ਹੀ ਆਪਦੀ ਮੰਗ ਕਰ ਰਹੇ ਆ। ਜੇ ਤੁਸੀਂ ਕਹਿੰਦੇ ਵੀ ਜ਼ਮੀਨ ਹੈ ਨਹੀਂ, ਕੁਝ ਕੁ ਤਾਂ ਹੈ ਵੀ ਜੰਗਲਾਂ ਤੇ ਜਾਂ ਕੁਝ ਵੀ ਉੱਥੇ ਤੇਲ ਦਾ ਕਾਰਖਾਨਾ ਲੱਗਾ, ਜਾਂ ਉਹ ਤੋਂ ਬਿਨਾਂ ਜਿਹੜਾ ਹੈਗਾ ਵੀ ਆਪਾਂ ਦੇਖੀਏ ਬਹੁਤ ਸਾਰੀ ਜ਼ਮੀਨ ਨੂੰ ਇੱਕ ਇੱਕ ਮਾਲਕ ਵੀ 100 ਤੋਂ ਉੱਪਰ ਜਿਹੜਾ ਕਿੱਲਾ ਉਹ ਕੋਈ ਦਿੱਲੀ ਰਹਿੰਦਾ, ਕੋਈ ਚੰਡੀਗੜ੍ਹ ਰਹਿੰਦਾ, ਉਹ ਲੋਕਾਂ ਨੂੰ ਦੇ ਕੇ ਜਿਹੜਾ ਖੇਤੀ ਵਾਸਤੇ ਤੇ ਆਪ ਉਹਦਾ ਠੇਕਾ ਖਾ ਰਿਹਾ ਬੈਠੀ ਉੱਥੇ ਦਿੱਲੀ ਜਾਂ ਚੰਡੀਗੜ੍ਹ। ਇਸ ਕਰਕੇ ਵੀ ਉਹ ਆਪਦੀ ਮੰਗ ਨੂੰ ਲੈ ਕੇ ਸਹੀ ਮੰਗ ਆ ਉਹਨਾਂ ਦੀ, ਵਾਢੇ ਵਾਲੀ ਗੱਲ ਕੋਈ ਨਹੀਂ ਇਹਦੇ 'ਚ ਹੈ। ਇਹਦੇ ਵਿੱਚ ਇਉਂ ਨਹੀਂ ਵੀ ਇਹ ਮਜ਼ਦੂਰ ਆ, ਆਪਾਂ ਕਹਿੰਦੇ ਮਜ਼ਦੂਰ ਚੱਲੇ ਸੀ ਜ਼ਮੀਨ। ਜਿਹੜੀ ਗੱਲ ਪਹਿਲਾਂ ਤਾਂ ਜਿਹੜੀਆਂ ਜ਼ਮੀਨਾਂ ਬੇਆਬਾਦ ਪਈਆਂ, ਰਾਜਿਆਂ ਦੇ ਨਾਂ ਪਈਆਂ, ਉਹ ਤਾਂ ਉਹਦੇ ਤੇ ਆਪਦਾ ਚਿਰਾਗ ਜਗਾਉਣ ਚੱਲੇ ਸੀ। ਇਹ ਤਾਂ ਪਿੰਡਾਂ ਦੇ ਵਿੱਚ ਵੈਸੇ ਹੀ ਉਹ ਤਾਂ ਉਹੀ ਜਿਹੜੇ ਪਿੰਡਾਂ ਦੇ ਚੌਧਰੀ ਹੁੰਦੇ ਉਹ ਉਭਾਰ ਦਿੰਦੇ ਆ। ਹੁਣ ਮੰਨ ਲਓ ਕਿ ਅਗਰ 2, 1.5 ਕਿੱਲਾ, 2 ਕਿੱਲੇ ਜੇ ਸੰਘਰਸ਼ ਲੜਨਗੇ, ਉਹਨਾਂ ਤੇ ਕੋਈ 10-12 ਕਿੱਲੇ ਜ਼ਮੀਨ ਹੁਣ ਆਉਣੀ ਆ ਨਾ ਕਿ ਹੁਣ ਲੈਂਡ ਪੂਲਿੰਗ ਪਾਲਿਸੀ ਬਾਰੇ ਕਹਿ ਰਹੇ ਆ। ਇਹਨਾਂ ਨੇ ਯੂਟਿਊਬਰਾਂ ਨੂੰ ਨਿਰੇ ਪੈਸੇ ਦੇ ਕੇ ਲਾਇਆ ਵੀ ਇਹ ਪਾਲਿਸੀ ਬਹੁਤ ਵਧੀਆ। ਇਸੇ ਤਰ੍ਹਾਂ ਚੈਨਲ ਕੁਛ ਆਪਾਂ ਸਾਰਿਆਂ ਨੂੰ ਕਹਿੰਦੇ, ਕੁਛ ਚੈਨਲ ਵੀ ਇਹਨਾਂ ਦੇ ਆਪਦੇ ਬਣਾਏ ਹੋਏ, ਉਹ ਕਹਿੰਦੇ ਵੀ ਹਰੇਕ ਥਾਂ ਮਜ਼ਦੂਰਾਂ ਦੇ ਕੰਟਰਾਡਿਕਸ਼ਨ ਜਥੇਬੰਦੀਆਂ ਬਣਾਉਂਦੀਆਂ, ਜਥੇਬੰਦੀਆਂ ਤਾਂ ਠੀਕ ਕਰਦੀਆਂ, ਉਗਰਾਹਾਂ ਜਥੇਬੰਦੀ ਹੋਵੇ, ਹੋਰ ਜਥੇਬੰਦੀਆਂ ਜਿੰਨੀਆਂ ਵੀ ਹੈ, ਉਹਨੂੰ ਠੀਕ ਕਰ ਰਹੇ ਸਾਰੇ। ਹੁਣ ਸਾਰੇ ਇਹ ਤਾਂ ਨਹੀਂ ਵੀ ਸਾਰੇ ਕਿਸਾਨ ਆ, ਮਜ਼ਦੂਰ ਵੀ ਜੁੜੇ ਹੋਏ ਆ, ਵੱਖ-ਵੱਖ ਯੂਨੀਅਨ ਨਾਲ ਉਹਨਾਂ ਦੀਆਂ, ਜਿਵੇਂ ਖੇਤ ਮਜ਼ਦੂਰ ਉਗਰਾਹਾਂ ਦੇ ਨਾਲ ਆ, ਪੇਂਡੂ ਮਜ਼ਦੂਰ ਯੂਨੀਅਨ, ਕਿਰਤੀ ਕਿਸਾਨ, ਸਾਰਿਆਂ ਦੇ ਨਾਲ ਯੂਨੀਅਨ ਦੇ ਮਜ਼ਦੂਰਾਂ ਦੇ ਫਰੰਟ ਵੀ ਬਣੇ ਹੋਏ, ਉਹ ਆਪਦੇ ਤਰ੍ਹਾਂ ਲੜਦੇ ਆ। ਜੇ ਕਿਸਾਨੀ ਮੰਗਾਂ ਦੀ ਹੋਵੇ ਤਾਂ ਕਿਸਾਨ ਆਪਦੇ ਤੌਰ ਤੇ ਜਿਹੜੀਆਂ ਉਹ ਮੰਗਾਂ ਨੂੰ ਲੈ ਕੇ ਲੜਦੇ ਆ। ਕਿਸੇ ਸੰਘਰਸ਼ ਦੀ ਹਮਾਇਤ ਕਰਨਾ, ਕੋਈ ਵੀ ਸੰਘਰਸ਼ ਲੜਦਾ, ਜੇ ਕਿਸਾਨ ਜਥੇਬੰਦੀਆਂ ਲੜਦੀਆਂ ਤਾਂ ਮਜ਼ਦੂਰ ਵੀ ਉਹਦੀ ਹਮਾਇਤ ਕਰਦੀਆਂ। ਤੇ ਬਹੁਤ ਸਾਰੇ ਪੱਤਰਕਾਰ ਵੀ ਉਹ ਦਿੱਲੀ ਮੋਰਚੇ 'ਚ ਹੱਕ 'ਚ ਖੜੇ ਆ। ਹੁਣ ਵੀ ਜਿੱਥੇ ਕੋਈ ਮਸਲਾ ਹੁੰਦਾ ਪ੍ਰੋਗਰਾਮ, ਉੱਥੇ ਵੱਧ ਤੋਂ ਵੱਧ ਉਹ ਆਉਂਦੇ ਆ ਜਿਨ੍ਹਾਂ ਨੂੰ ਠੀਕ।
ਬਈ ਇੱਕ ਇਹ ਵੀ ਸਵਾਲ ਹੈ ਕਿ ਕਹਿੰਦੇ ਮਜ਼ਦੂਰਾਂ ਨੂੰ ਜ਼ਮੀਨ ਆ ਜਿਹੜੀ ਆਪਦੀ ਮਿਹਨਤ ਕਰਕੇ ਬਣਾਉਣੀ ਚਾਹੀਦੀ ਆ, ਤੇ ਇੱਕ ਜਿਹਦੇ ਕੋਲੇ ਜ਼ਮੀਨ ਘੱਟ ਆ ਜਾਂ ਹੈ ਨਹੀਂ, ਉਹ ਵੀ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਤੇ ਜਿਹੜੇ ਲੋਕ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਹਮਾਇਤ ਕਰਦੇ ਉਹਨਾਂ ਦੇ ਖਿਲਾਫ ਚੱਲ ਰਹੇ, ਉਹਨਾਂ ਨੂੰ ਕੀ ਦੇ?
ਦੇਖੋ ਜੀ, ਤੁਸੀਂ ਜ਼ਮੀਨਾਂ ਦੀ ਗੱਲ ਕਰਦੇ ਆ, ਕੋਈ ਵੀ ਕਾਰੋਬਾਰ ਹੋਵੇ, ਕੋਈ ਹੋਰ ਹੋਵੇ, ਕਿਰਤ ਦੀ ਲੁੱਟ ਤੋਂ ਬਿਨਾਂ ਤਾਂ ਕੁਝ ਨਹੀਂ ਜੁੜ ਸਕਦਾ ਇੱਥੇ। ਭਾਵੇਂ ਤੁਸੀਂ ਕੋਈ ਹੋਰ ਕੰਮ ਕਰਦੇ ਆ, ਭਾਵੇਂ ਜ਼ਮੀਨਾਂ ਜੋੜਦੇ ਆ, ਕਿਰਤ ਦੀ ਲੁੱਟ ਤੋਂ ਬਿਨਾਂ ਕਿਸੇ ਦੀ ਜ਼ਮੀਨ ਵਧ ਨਹੀਂ ਸਕਦੀ। ਅੱਜ ਪੰਜਾਬ ਦੇ ਵਿੱਚ ਦੇਖ ਲਓ ਤੁਸੀਂ ਕਿੰਨੇ ਕਿਸਾਨਾਂ ਨੇ ਜ਼ਮੀਨ ਵਧਾਈ ਹੋਊ, ਉਸ ਪ੍ਰਬੰਧ ਨੇ ਵਧਾਈ ਆ ਜਿਹੜੇ ਲਗਾਤਾਰ ਇੱਥੇ ਸੱਤਾ 'ਚ ਕੁਰਸੀਆਂ ਤੇ ਬੈਠਦੇ ਆ। ਜਿਹੜੇ ਲੋਕ ਵੋਟਾਂ ਨੂੰ ਪਾਉਂਦੇ, ਉਹਨਾਂ ਦੀ ਤਾਂ ਹਰ ਸਾਲ ਜ਼ਮੀਨ ਘਟਦੀ ਆ। ਜਿਹੜੇ ਸੱਤਾ 'ਚ ਬਹਿੰਦੇ ਆ, ਉਹ ਹੀ ਹਥਿਆਉਂਦੇ, ਜਿਵੇਂ ਹੁਣ ਲੁਧਿਆਣੇ ਵਾਲੀ ਜ਼ਮੀਨ ਜਾਂ ਮੋਗੇ ਵਾਲੀ ਹਥਿਆਉਣ ਲੱਗੇ, ਹੋਰ ਥਾਵਾਂ ਤੇ ਹਥਿਆਉਣੀ ਆ, ਉਹਨਾਂ ਨੇ ਵੇਚਣੀ, ਕਾਰਪੋਰੇਟ ਘਰਾਣੇ ਨੂੰ ਵੇਚਣੀ ਆ। ਉੱਦਾਂ ਜ਼ਮੀਨਾਂ ਵੱਧਦੀਆਂ। ਹੋਰ ਮਜ਼ਦੂਰਾਂ ਨੂੰ ਤਾਂ ਜਿਹੜੇ ਜ਼ਮੀਨਾਂ ਵਿਚਾਰਿਆਂ ਕੋਲੇ ਪਹਿਲਾਂ ਵੀ ਹੈ ਨਹੀਂ, ਉਹ ਤਾਂ ਆਪਦੀ ਮੰਗ ਨੂੰ ਲੈ ਕੇ ਚੱਲੇ। ਜੇ ਮੰਗ ਪੂਰੀ ਹੁੰਦੀ ਆ ਤਾਂ ਉਹਨਾਂ ਦੀ ਜੂਨ ਜਿਹੜੀ ਸੁਖਾਲੀ ਹੋ ਸਕਦੀ ਹੈ।
ਬਾਈ ਜੀ, ਇੱਕ ਦੋ ਕੁ ਸਵਾਲ ਆਪਣੇ। ਇੱਕ ਬਾਈ, ਜਿਹੜੀ ਪੰਜਾਬ ਦੀ ਜ਼ਮੀਨ ਆ, ਸੜਕਾਂ ਦੇ ਵਿੱਚ ਕਿੰਨੀ ਐਕਵਾਇਰ ਹੋਈ ਆ, ਉਹਦਾ ਫਾਇਦਾ ਕਿਹਨੂੰ ਹੈ? ਆਮ ਲੋਕਾਂ ਨੂੰ ਹੈ? ਟੋਲਾਂ ਦੇ ਉੱਤੇ ਆਮ ਲੋਕਾਂ ਦੀ ਲੁੱਟ ਹੋ ਰਹੀ ਆ।
22,000 ਏਕੜ ਤੋਂ ਉੱਪਰ ਜਿਹੜੀ ਤਾਂ ਭਾਰਤਮਾਲਾ ਪ੍ਰੋਜੈਕਟ ਥੱਲੇ ਆ ਗਈ। ਹੋਰ ਜਿਹੜੀ ਜਿੰਨੀ ਜ਼ਮੀਨ ਲਿਆਉਣ, 19,000 ਏਕੜ ਹੋਰ ਆਉਣੀ ਆ, ਤਾਂ ਉਹ ਤੋਂ ਬਿਨਾਂ ਵੀ ਜਿਹੜੀ 60-62 ਜਿਹੜੀ ਲੱਖ ਏਕੜ ਆ ਜਿਹੜੀ, ਉਹ ਜ਼ਮੀਨ ਜਿਹੜੀ ਥੱਲੇ ਤੇ ਸੜਕਾਂ ਥੱਲੇ ਜਾਂ ਹੋਰ ਉਦਯੋਗਾਂ ਥੱਲੇ ਆਉਣ ਵਾਲੇ ਟਾਈਮ ਦੇ ਵਿੱਚ ਆ ਰਹੀ ਹੈ। ਇਹਦਾ ਫਾਇਦਾ ਕਿਸੇ ਨੂੰ ਨਹੀਂ ਹੈ ਜੀ। ਕਿਉਂਕਿ ਟੋਲ ਤੇ ਚੜ੍ਹਨ ਦਾ ਤਾਂ ਸਾਨੂੰ ਤਾਂ ਦੂਜੀਆਂ ਸੜਕਾਂ ਤੇ ਵੀ ਲੱਗਦਾ। ਇਹ ਪਹਿਲਾਂ ਵੀ ਗੱਲ ਚੱਲਦੀ ਹੁੰਦੀ ਵੀ ਤੁਰਨ ਫਿਰਨ ਦੇ ਪੈਸੇ ਲੱਗਣਗੇ, ਹੁਣ ਤਾਂ ਸਿਰਫ ਉਹ ਇੱਕ ਸਾਹ ਲੈਣ ਤੇ ਪੈਸੇ ਵਾਲੀ ਗੱਲ ਹੋ ਗਈ। ਇਹ ਟੋਲਾਂ ਟਾਲਾਂ ਵਾਲਾ ਜੋ ਵੀ ਹੈ, ਇਹ ਕਾਰਪੋਰੇਟ ਘਰਾਣਿਆਂ ਦੀ ਸੜਕਾਂ, ਉਹਨਾਂ ਦੇ ਟੋਲ ਆ, ਉਹਨਾਂ ਨੂੰ ਮੁਨਾਫਾ ਜਾਣਾ, ਆਮ ਲੋਕਾਂ ਦੇ ਚੜ੍ਹਨ ਵੀ ਨਹੀਂ ਦੇਣਾ ਵੱਡੇ ਰੋਡਾਂ ਦੇ ਉੱਪਰ।
ਇੱਕ ਨਾ ਲਾਸਟ ਸਵਾਲ ਆਪਣਾ ਰਹਿ ਗਿਆ ਇਹਦਾ, ਸੜਕਾਂ ਦਾ ਤੇ ਜਿਹੜੀਆਂ ਸਰਕਾਰ ਕਹਿ ਰਹੀ ਹੈ ਫੈਕਟਰੀ ਲਿਆਵਾਂਗੇ, ਜਿਹੜਾ ਪਿੰਡਾਂ ਨੂੰ, ਜਿਹੜਾ ਪੰਜਾਬ ਨੂੰ ਸ਼ਹਿਰੀਕਰਨ ਕਰ ਦੇਣਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਿੰਡਾਂ ਸ਼ਹਿਰੀਕਰਨ ਪੰਜਾਬ ਜੇ ਦੇਖੀਏ ਆਪਾਂ ਤਾਂ 43% ਆ। ਜੇ ਆਲ ਓਵਰ ਦਾ ਭਾਰਤ ਦੇ ਵਿੱਚ 26, ਪਹਿਲਾਂ ਹੀ ਪੰਜਾਬ ਦਾ ਸ਼ਹਿਰੀਕਰਨ ਵੱਧ ਹੋਇਆ ਵਾ। ਜੀ। ਸ਼ਹਿਰੀਕਰਨ ਵਾਲਾ ਕੁਛ ਨਹੀਂ ਹੈ, ਸ਼ਹਿਰੀ ਦਾ ਵਾਧਾ ਹੀ ਨਹੀਂ ਹੈ ਕੋਈ। ਕੀ ਕਹੀਏ ਵੀ 10-12 ਸਾਲਾਂ ਦੇ ਕੋਈ 5-6% ਵਾਧੇ ਆ। ਇਹ ਤਾਂ ਜ਼ਮੀਨਾਂ ਦੱਬਣ ਵਾਸਤੇ ਇਹਨਾਂ ਦੇ ਕਾਰਪੋਰੇਟ ਘਰਾਣਿਆਂ ਨੂੰ। ਜੇ ਦਿੱਲੀ ਵਾਲੇ ਮੋਰਚੇ ਤੋਂ ਕਿਤੇ ਮੋਦੀ ਕਹਿੰਦਾ ਵੀ ਐ ਨਹੀਂ ਠੀਕ ਆਈਆਂ, ਤਾਂ ਤੂੰ ਭਗਵੰਤ ਮਾਨ ਨੂੰ ਕਹਿੰਦਾ ਤੂੰ ਐਂ ਕਰਕੇ ਆਹ ਪਾਲਿਸੀ ਲਿਆ ਕੇ ਜਿਹੜੀ ਇਹਦੇ ਅਧੀਨ, ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਲਿਆ ਕੇ ਇਹਨਾਂ ਨੂੰ ਐਕਵਾਇਰ ਕਰ ਲਾ, ਉਹਨਾਂ ਦਾ ਸਾਰਾ ਕੁਝ ਨਿਕਲਣ, ਜਮ੍ਹਾਂਬੰਦੀਆਂ ਸਾਰਾ ਕੁਝ ਬੰਦ ਹੋ ਗਿਆ, ਤਾਂ ਤੂੰ ਇਹ ਤੋਂ ਬਾਅਦ ਇੱਥੇ ਕਬਜ਼ਾ ਕਰਾਉਣਾ ਜ਼ਮੀਨਾਂ ਤੇ ਉਹਨਾਂ ਘਰਾਣਿਆਂ।
ਇਹ ਸਨ ਸਾਡੇ ਨਾਲ ਬਾਈ ਚਮਕੌਰ ਸਿੰਘ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਸੀਗੇ। ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਅੱਗੇ ਦਾ ਵਿਊ ਕੀ ਹੋਊਗਾ, ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਰਹਾਂਗੇ। ਜੈ ਭੀਮ, ਜੈ ਭਾਰਤ।